ਲਓ ਜੀ ਸੱਜਣੋ, ਮਿੱਤਰੋ, ਪਿਆਰਿਓ ਜੀ, ਅੱਜ YouTube ਤੇ ਸਾਡੇ ਫਾਲੋਅਰ, ਸਾਡੇ ਸਬਸਕ੍ਰਾਈਬਰ 1 ਲੱਖ ਪਲੱਸ ਹੋ ਗਏ ਜੀ। ਇਸ ਕਰਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਤੁਸੀਂ Balle Balle Films & Records ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਜੀ ਔਰ ਸਾਡੇ ਵੀਡੀਓਜ਼ ਵਿਰਸੇ ਤੇ ਵਿਰਾਸਤ ਤੇ ਹੁੰਦੇ ਆ ਜੀ ਔਰ ਅਸੀਂ ਬਜ਼ੁਰਗਾਂ ਨਾਲ ਗੱਲਾਂ ਕਰਦੇ ਹਾਂ, ਪੰਜਾਬੀਆਂ ਨਾਲ ਗੱਲਾਂ ਕਰਦੇ ਹਾਂ, ਪਿੰਡਾਂ 'ਚ ਜਾਂਦੇ ਹਾਂ ਔਰ ਬੜਾ ਦੇਸੀ ਜਿਹੇ ਵੀਡੀਓਜ਼ ਬਣਾਉਂਦੇ ਹਾਂ। ਕਦੀ ਸੋਚਿਆ ਨਹੀਂ ਸੀਗਾ ਕਿ YouTube ਦੀ ਜਰਨੀ ਤੇ Facebook ਦਾ ਸਫ਼ਰ ਜਿਹੜਾ ਹੈ ਇੱਥੇ ਤੱਕ ਪਹੁੰਚ ਜਾਏਗਾ। Facebook ਤੇ 3,33,000 ਦੇ ਫਾਲੋਅਰਸ ਤੇ YouTube ਤੇ 1 ਲੱਖ ਸਬਸਕ੍ਰਾਈਬਰਸ, ਇਹ ਬਹੁਤ ਵੱਡੀ ਪੁਲਾਂਘ ਤੁਹਾਡੇ ਸਹਿਯੋਗ ਨਾਲ ਮਾਰੀ ਹੈ ਜੀ ਅਸੀਂ ਔਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਆਹ ਦੇਖੋ ਜੀ, ਸੱਥਾਂ ਦੇ ਵਿੱਚ ਬੈਠਦੇ ਅਸੀਂ। ਪੰਜਾਬੀ ਵਿਰਸੇ ਤੇ ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਸਾਨੂੰ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਔਰ ਤੁਸੀਂ ਵੀ ਜਿਹੜਾ ਇਹਨਾਂ ਵੀਡੀਓਜ਼ ਨੂੰ ਲਾਈਕ ਕਰਦੇ ਹੋ। ਇਸ ਸਮੇਂ ਅਸੀਂ ਕੁਰਾਲੀ ਦੇ ਲਾਗੇ ਇੱਕ ਪਿੰਡ ਹੈ ਦੁਸਾਰਨਾ, ਉੱਥੇ ਬੈਠੇ ਹਾਂ ਔਰ ਨਿਊ ਚੰਡੀਗੜ੍ਹ ਇੱਥੇ ਬੜਾ ਨਜ਼ਦੀਕ ਹੈ ਜੀ। ਮੈਂ ਇਸ ਪਿੰਡ ਦੇ ਵਿੱਚ ਜਦੋਂ ਆਇਆ ਨਾ ਜੀ, ਮੈਂ ਦੇਖਿਆ ਆਲੇ ਦੁਆਲੇ ਜੋ ਸੜਕਾਂ, ਹਾਈਵੇ ਬਣਿਆ ਜੀ, ਵੀ ਆਹ ਨਿਊ ਚੰਡੀਗੜ੍ਹ ਬਣ ਗਿਆ, ਚੰਡੀਗੜ੍ਹ ਇੱਥੇ ਤੱਕ ਪਹੁੰਚ ਗਿਆ ਜੀ। ਔਰ ਮੇਰੇ ਜ਼ਿਹਨ ਦੇ ਵਿੱਚ ਇੱਕ ਡਰ ਰਿਹਾ ਹਮੇਸ਼ਾ ਜੀ ਕਿ ਆਹ ਜਿਹੜੇ ਪਿੰਡ ਦੇ ਖੂਹ ਹੈ, ਇਹ ਪਿੰਡਾਂ ਦੀਆਂ ਸੱਥਾਂ ਹੈਗੀਆਂ। ਹਾਲਾਂਕਿ ਚੰਡੀਗੜ੍ਹ ਇੱਥੋਂ ਤਕਰੀਬਨ 20 ਕੁ ਮਿੰਟ ਦਾ, 25 ਮਿੰਟ ਦਾ ਰਸਤਾ ਸਾਰਾ ਜੀ। ਕਿਉਂ ਜੀ, ਇਹੀ ਹੈ ਨਾ ਜੀ ਵੀ ਇਹ ਸਾਰੀਆਂ ਖਤਮ ਹੋ ਜਾਣੀਆਂ ਸੰਨ 2025 ਦੇ ਵਿੱਚ। ਅੱਜ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਕੰਮ ਕਰਦੇ ਹਾਂ ਜੀ। ਤੁਸੀਂ ਜ਼ਰੂਰ ਕਰਿਓ ਕਮੈਂਟ ਜੀ। ਇਹ ਦੇਖੋ, ਡਰ ਲੱਗਦਾ ਮੈਨੂੰ ਕਿ ਇਹ ਕਿਤੇ ਇਹ ਸਾਰਾ ਕੁਝ ਜਿਹੜਾ ਇਹ ਰਾਖਸ਼ ਡਿਵੈਲਪਮੈਂਟ ਵਿਕਾਸ ਦਾ, ਇਹ ਸਾਡੇ ਏਰੀਆ ਨੂੰ ਖਾ ਨਾ ਜਾਵੇ ਜੀ। ਆ ਸੜਕ ਦੇ ਪਰਲੇ ਪਾਸੇ ਕਾਫੀ ਫਲੈਟ ਬਣੇ। ਮਾਣਕ ਸਾਹਿਬ, ਕੀ ਕਹਿੰਦੇ ਜੀ, ਬਣੇ ਨਾ ਜੀ ਇੱਧਰ ਨੂੰ ਜੀ? ਹੈ ਜੀ, ਹਾਂ, ਮਾਣਕ ਸਾਹਿਬ ਹੈ ਜੀ, ਇਹਨਾਂ ਨੂੰ ਕਹਿੰਦੇ ਮਾਣਕ ਸਾਹਿਬ ਜੀ। ਸੱਥ ਲੱਗੀ ਹੋਈ ਹੈ ਜੀ।
ਪਤਾ ਹੀ ਨਹੀਂ।
ਹਾਂ, ਤਾੜੀਆਂ ਤਾਂ ਕਰ ਦਿਓ ਮਾਣਕ ਸਾਹਿਬ ਦੇ ਲਈ। ਆਹ ਦੇਖੋ ਜੀ, ਪਿੰਡ ਦੀ ਸੱਥ ਤੇ ਆਪਾਂ ਇੱਥੇ ਗੱਲਾਂ ਬਾਤਾਂ ਕਰ ਰਹੇ ਹਾਂ ਔਰ ਸਾਡਾ ਜਿਹੜਾ ਵਿਸ਼ਾ ਹੈ, ਟੌਪਿਕ ਹੈ, ਇਸ ਵਿੱਚ ਤੁਸੀਂ ਵੀ ਇਨਵੋਲਵ ਹੋਣਾ ਹੈ ਤੇ ਉਸ ਤੇ ਕਰਨੇ ਕਮੈਂਟ ਜੀ। ਤਾਂ ਬਾਬਾ ਜੀ, ਕਿਆ ਕਹਿੰਦੇ ਜੀ, ਇਹ ਚੰਡੀਗੜ੍ਹ ਜਦ ਬਣਿਆ, ਚੰਡੀਗੜ੍ਹ ਦਾ ਉਜਾੜਾ ਹੋਇਆ ਤਾਂ ਅੱਗੇ ਅੱਗੇ ਪਿੰਡਾਂ ਦਾ ਉਜਾੜਾ ਹੋ ਕੇ ਹੁਣ ਇੱਥੇ ਦੁਸਾਰਨੇ ਤੱਕ ਨਾ ਪਹੁੰਚ ਜਾਵੇ। ਆਹ ਮੋੜ ਤੇ ਇੰਨਾ ਸੋਹਣਾ ਸੀਨ ਨਜ਼ਾਰਾ ਸੀਗਾ ਜੀ, ਮੈਨੂੰ ਡਰ ਲੱਗਦਾ, ਤੁਹਾਨੂੰ ਵੀ ਲੱਗਦਾ?
ਲੱਗਦਾ ਜੀ।
ਇਹ ਰੱਬ ਨੂੰ ਲੱਗਦਾ।
ਹਾਂ, ਲੱਗਦਾ ਨਾ ਜੀ। ਦੇਖੋ, ਜ਼ਮੀਨਾਂ ਦੇ ਰੇਟ ਤਾਂ ਬਹੁਤ ਵੱਧ ਗਏ ਆਪਣੇ ਏਰੀਏ ਦੇ ਵਿੱਚ। ਕਹਿੰਦੇ ਆ ਵੀ ਜ਼ਮੀਨ ਹੈਂ?
ਪਰ ਉਹ ਉੱਜੜ ਗਏ। ਉੱਜੜ ਜਾਣਾ ਫਿਰ ਉਹ।
ਹਾਂ।
ਉੱਜੜ ਜਾਣਾ।
ਬਾਦਸ਼ਾਹ ਇਲਾਕਾ ਹੈ।
ਹਾਂਜੀ।
ਸਾਡਾ ਇਲਾਕਾ ਬਾਦਸ਼ਾਹ, ਨਾ ਕੋਈ ਪਾਣੀ ਦੀ ਮਾਰ, ਨਾ ਕੋਈ ਬਿਮਾਰੀ ਦੀ ਮਾਰ। ਹਰ ਚੀਜ਼ ਵਧੀਆ ਔਰ ਸਕੂਲ, ਕਾਲਜ, ਹਰੇਕ ਚੀਜ਼ ਵਧੀਆ, ਹਸਪਤਾਲ ਵਧੀਆ।
ਸਹੂਲਤਾਂ ਵੀ ਬਹੁਤ।
ਸਹੂਲਤਾਂ ਤਾਂ ਬਹੁਤ ਹੈ ਜੀ, ਪਰ ਆ ਜਿਹੜਾ ਬਾਦਸ਼ਾਹ ਹੈ ਨਾ ਆਪਣਾ ਇਲਾਕਾ, ਡਰ ਇਹੀ ਲੱਗਦਾ।
ਮਹਿੰਗੀ ਜ਼ਮੀਨ ਨਾ ਹੀ ਹੋਵੇ।
ਹੈ ਜੀ, ਆਹ ਕਰਿਓ ਜੀ, ਕੈਮਰਾ ਤੇ ਇਹਨਾਂ ਦੇ ਪਾਇਓ ਜੀ। ਕਿਆ ਕਹਿੰਦੇ ਜੀ?
ਅਸੀਂ ਤਾਂ ਕਹਿੰਦੇ ਵੀ ਜ਼ਮੀਨ ਮਹਿੰਗੀ ਨਾ ਹੀ ਹੋਵੇ, ਸਾਡੀ ਇਹ ਸਸਤੀ ਹੋ ਰਹੇ।
ਹਾਂ, ਸਸਤੀ ਰਹੇ।
ਇਲਾਕੇ ਮਾ ਬਸਦੇ ਰਹੇ ਜੀ।
ਦੇਖੋ ਦਰਖਤ ਹਾਂਜੀ।
ਜ਼ਿਲ੍ਹਿਆਂ 'ਚ ਤਾਂ ਬਹੁਤ ਬੁਰਾ ਹਾਲ ਹੈ। ਬਿਮਾਰੀ ਬਹੁਤ ਹੈ।
ਜ਼ਮੀਨ ਆਪਣੀ ਵਿਕ ਜਾਂਦੀ ਹੈ, ਮੁੜ ਕੇ ਮਿਲਦੀ ਕਿਤੇ ਨਹੀਂ ਹੈ।
ਹਾਂ।
ਸਹੀ ਗੱਲ ਹੈ। ਘਰ ਦੇ ਪੈਰ ਪੱਟਿਆ, ਮੁੜ ਕੇ ਟਿਕਦਾ ਕਿਤੇ ਵੀ ਹੈ।
ਬਿਲਕੁਲ ਬਿਲਕੁਲ, ਉਹੀ ਟਿਕਦਾ ਨਹੀਂ ਹੈ।
ਆਪਣੇ ਸਹੀ ਪੁਆਇੰਟ 'ਤੇ ਬੈਠੇ ਨੇ ਆਪਾਂ, ਆਪਣੇ ਕੋਲ ਵਧੀਆ ਰੋਟੀ ਖਾਣੇ ਬੈਠੇ ਨੇ।
ਹਾਂ,
ਉਰੇ ਤੇ ਉੱਜੜ ਗਏ ਤਾਂ ਕਿਧਰੇ ਜੋਗੇ ਵੀ ਨਹੀਂ।
ਕਿਤੇ ਧੋਬੀ ਦਾ ਖੁਦ ਘਰ ਦਾ ਕੰਮ ਹੋ ਗਿਆ।
ਧੋਬੀ ਦਾ ਘਰ ਦਾ ਧੋਬੀ ਦਾ ਕੰਮ ਹੋ ਗਿਆ।
ਹਾਂ, ਅਸਲ ਗੱਲ ਇਹੀ ਹੈ ਵੀ ਇਹ ਸੱਚਾਈ ਵੀ ਹੈ ਕਿ ਇਹ ਆਉਣ ਵਾਲੇ 10 ਕੁ ਸਾਲਾਂ ਤੱਕ, 15 ਸਾਲਾਂ ਤੱਕ ਇਹ ਪਿੰਡ ਨਹੀਂ ਰਹਿਣੇ।
ਹਾਂਜੀ।
ਇਹ ਗੱਲ ਮੈਂ ਗਲਤ ਨਹੀਂ ਕਹਿ ਰਿਹਾ, ਰਹਿਣੇ ਚਾਹੀਦੇ ਆ, ਰਹਿਣੇ
ਨਾ, ਨਾ, ਠੀਕ ਹੈ ਜੀ। ਨਹੀਂ, ਹਾਂ
ਚਾਹੀਦਾ।
ਚਾਹੀਦੇ ਆ।
ਹਾਂ
ਇਸੇ ਕਰਕੇ ਅਸੀਂ ਵੀਡੀਓ ਬਣਾਉਂਦੇ ਆ, ਅਰਦਾਸ ਕਰਦੇ ਆ ਵੀ ਰਹਿਣ ਏਦਾਂ ਹੀ ਸੱਥਾਂ ਲੱਗਣ ਜਿੱਦਾਂ ਅਸੀਂ ਬਾਬੇ ਸਾਰੇ ਬੈਠੇ ਆ।
ਹਾਂ
ਆਪ ਆਇਓ ਇੱਧਰ ਕੈਮਰਾ ਜੀ ਸਾਰੇ ਪਾਸੇ ਜੀ, ਆਹ ਦੇਖੋ ਬੈਠੇ ਆਪਾਂ।
ਹਾਂ ਹਾਂ, ਬੈਠੇ ਬੈਠੇ ਜੀ।
ਹੁਣ ਇਹ 25-30 ਬੰਦੇ ਪਿੰਡ ਦੇ ਇਕੱਠੇ ਬੈਠੇ ਐ।
ਹੂੰ
ਜਿੱਦੇ ਸਾਡਾ ਪਿੰਡ ਉੱਜੜ ਗਿਆ, ਖਬਰੇ ਕਿਸੇ ਨੇ ਕਿੱਧਰ ਕਿੱਧਰ, ਉਹਨੇ ਮੁੜ ਕੇ ਇਕੱਠੇ ਹੋਣੇ ਹੀ ਨਹੀਂ, ਮੁੜ ਕੇ ਇਕੱਠੇ ਹੋਣੇ ਹੀ ਨਹੀਂ ਬਸ,
ਹੂੰ ਉਹ ਸੈਕਟਰ 17, ਸੈਕਟਰ 22 ਚੰਡੀਗੜ੍ਹ ਦੇ ਵਿੱਚ
ਹਾਂ ਹਾਂ ਹਾਂ, ਦੇ ਦੇ ਲੋ।
ਮੁੜ ਕੇ ਇਕੱਠੇ ਨਹੀਂ ਹੋਣੇ।
ਉਹ ਕਹਿੰਦੇ ਰੁੜਕੀ ਪਿੰਡ ਹੁੰਦਾ ਸੀ ਸੈਕਟਰ 17 'ਚ। ਹੈ ਕੋਈ ਸੋਝੀ ਤੁਹਾਨੂੰ, ਕਿਸੇ ਨੂੰ ਪਤਾ ਜੀ?
ਕਿਤੇ ਕੋਈ
ਇੰਨਾ ਨਹੀਂ ਪਤਾ।
ਸਰਦਾਰ ਵਿੱਚ, ਹਾਂ
ਪ੍ਰੋਗਰਾਮ ਪਰ ਇਕੱਠੇ ਹੋਣਗੇ ਨਹੀਂ, ਹੋਣੇ ਹੀ ਨਹੀਂ ਬਸ।
ਹਾਂਜੀ,
ਰੁੜਕੀ ਪਿੰਡ ਹੁੰਦਾ ਤਾ।
ਹਾਂ, ਰੁੜਕੀ ਪਿੰਡ ਸੀ ਕਹਿੰਦੇ ਉੱਥੇ,
ਹਾਂਜੀ,
ਇਹ ਸ਼ਾਹ ਪੜਦਾ ਹੈ।
ਸ਼ਾਹਪੁਰ ਪਿੰਡ ਸੀ।
ਸਾਬਰ ਦਾ, ਹਾਂ, ਟੋਲਾ ਚੌਂਕ,
ਸ਼ਾਹਪੁਰ।
ਹਾਂਜੀ, ਢੋਲਾ ਚੌਕ ਜੀ,
ਟੋਲਾ ਦੇਖੋ ਸਾਬਰ ਦਾ
ਇੱਕ 26 ਵਿੱਚ ਹੁੰਦਾ ਤਾ ਸਾਹਮਣੇ, ਕਿਹੜਾ 27 ਸੈਕਟਰ ਵਿੱਚ ਕਿਹੜਾ ਪਿੰਡ, ਬਟੇਲਾ ਹੋਣੀ ਕਿਆ।
ਬਟੇਲਾ ਪਿੰਡ ਜੀ।
ਟੇਲਾ, ਹਾਂ, ਇੱਕ ਅਟਾਵਾ ਚੌਂਕ ਦਾ ਉਹਨਾਂ।
ਹਾਂ, ਬਟੇਲਾ ਪਿੰਡ, ਅਟਾਵਾ ਚੌਕ। ਹਾਂ,
ਹਟਾਵੇ ਕਹਿ ਹਾਂ ਪਟੇਲਾ,
ਇਹਦਾ ਬਹੁਤ ਦੇ ਹੁਣ ਤੇ ਸਭ ਦੇਖੇ ਰੱਬ
ਹਾਂ
ਹਟਾਵੇਗਾ ਪਟੇਲਾ।
52 ਪਿੰਡਾਂ ਦਾ ਉਜਾੜਾ ਹੋਇਆ ਜੀ ਉਹ, 52 ਪਿੰਡਾਂ ਦਾ ਉਜਾੜਾ ਹੋਇਆ।
ਹਾਂਜੀ, ਹਾਂ, ਕਈ ਲੜ ਆ ਗਏ।
ਤੇ ਇਹੀ ਡਰ ਲੱਗਦਾ ਕਿਤੇ ਆਲੇ ਦੁਆਲੇ ਹੁਣ ਕੁਰਾਲੀ ਤੱਕ ਪਹੁੰਚ ਗਏ। ਆਹ ਤਾਂ ਫਲੈਟ ਬਣਾਈ ਜਾਂਦੇ ਆ।
ਮਤਲਬ ਸਾਰੇ ਪਿੰਡ ਇਕੱਠੇ ਉੱਜੜੇ ਵੀ ਇਹ ਸਾਰੀ ਇਹ
ਹੂੰ ਲਓ ਜੀ, ਕਰਿਓ ਜੀ ਤੁਸੀਂ ਕਮੈਂਟ ਇਸ ਗੱਲ ਦੇ ਉੱਤੇ ਜੀ। ਦੇਖੋ, ਅੱਜ ਸਾਡੇ ਫਾਲੋਅਰ, ਸਾਡੇ ਸਬਸਕ੍ਰਾਈਬਰ YouTube ਤੇ 1 ਲੱਖ ਹੋਏ, 1 ਲੱਖ ਦਾ ਪਰਿਵਾਰ ਹੋਇਆ। ਜਿਹੜੇ ਸਾਡੇ ਨਵੇਂ ਜੁੜੇ ਮੈਂਬਰਸ ਹੈ, ਨਵੇਂ ਸਬਸਕ੍ਰਾਈਬਰਸ ਹੈ, ਉਹਨਾਂ ਨੂੰ ਅਸੀਂ ਦੱਸ ਦਈਏ ਸਾਡੇ ਵੀਡੀਓਜ਼ ਵਿਰਸੇ ਤੇ ਵਿਰਾਸਤ ਤੇ ਹੁੰਦੇ ਨੇ ਤੇ ਪੰਜਾਬ ਦੀ ਅਸੀਂ ਚਿੰਤਾ ਕਰਦੇ ਹਾਂ ਔਰ ਉਸ ਦਾ ਮਨਨ ਕਰਦੇ ਹਾਂ, ਉਸ ਦੇ ਉੱਤੇ ਬਹਿਸ ਕਰਦੇ ਹਾਂ ਔਰ ਉਸ ਦਾ ਕੋਈ ਨਤੀਜਾ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਵੀਡੀਓਜ਼ ਬਣਾਉਂਦੇ ਹਾਂ। ਆਹ ਦੁਸਾਰਨੇ ਪਿੰਡ ਦੇ ਵਿੱਚ, ਮੈਂ ਕਹਿੰਦਾ ਚੰਡੀਗੜ੍ਹ ਦੇ ਬਿਲਕੁਲ ਲਾਗੇ ਬੈਠੇ ਆ ਜੀ, ਆ ਨਿਊ ਚੰਡੀਗੜ੍ਹ ਦੇ ਨਾਲ ਹੀ ਹੈ ਜੀ। ਦੁੱਖ ਪਤਾ ਕਿਸ ਗੱਲ ਦਾ ਜੀ? ਦੁੱਖ ਇਸ ਗੱਲ ਦਾ ਕਿ ਛੱਪੜ ਸਾਡੇ, ਇਹ ਸਾਡੇ ਟੋਭੇ, ਇਹ ਸਾਡੇ ਰੁੱਖ, ਇਹ ਦਰਖਤ, ਇਹ ਸੱਥਾਂ, ਇਹ ਕਿੱਥੇ ਜੇ ਰਹਿਣਗੀਆਂ ਜੀ?
ਹਾਂ, ਟੋਬੇ ਵਾਲੇ ਖੂਹ। ਹਾਂ ਹਾਂ, ਇਹ
ਨਹੀਂ ਰਹਿਣਗੀਆਂ ਜੀ। ਇਸੇ ਗੱਲ ਦਾ ਡਰ ਲੱਗਦਾ ਜੀ। ਇਹ ਸੱਚੀ ਕਹਿਣਾ, ਸਾਡੇ ਤੇ ਸਾਨੂੰ ਦੇਖਣ ਵਾਲੇ, ਚਾਹਣ ਵਾਲੇ ਉਹ ਸਮਝਦੇ ਆ ਵੀ ਆਪਾਂ ਕਿਸ ਚੀਜ਼ ਤੇ ਕੰਮ ਕਰਦੇ ਆ।
ਠੀਕ ਹੈ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਾਬੇ ਬਹੁਤ ਕੁਝ ਕਰੀ ਜਾਂਦੇ ਆ। ਆ ਜੰਗ ਤੇ ਵੀਡੀਓ ਬਣਾ ਲਓ, ਮੈਂ ਕਹਿੰਦਾ ਪਾਕਿਸਤਾਨ 'ਚ, ਇੰਡੀਆ 'ਚ ਸਾਰੇ ਦੇਖੀ ਜਾਉਂਗੇ।
ਹਾਂ ਹਾਂ, ਨਾ ਲੱਗੀ ਲਗਾਈ ਨਹੀਂ।
ਜੰਗ ਦੀਆਂ ਗੱਲਾਂ ਕਰੀ ਚੱਲੋ, ਜਿੰਨੀਆਂ ਮਰਜ਼ੀ ਗੱਲਾਂ ਕਰੀ ਚੱਲੋ ਜੀ। ਉਹਨੇ ਚੱਕਤਾ, ਉਹਨੇ ਮਾਰਤਾ ਜੀ, ਮੈਂ ਕਹਿੰਦਾ ਕੋਈ ਫਾਇਦਾ ਨਹੀਂ ਹੈ।
ਹਾਂ, ਕੁਝ ਨਹੀਂ ਹੋਇਆ, ਹੋਇਆ ਕੁਝ ਨਹੀਂ ਨਾਲੇ।
ਹੋਇਆ ਕੁਛ ਹੋਇਆ ਨਹੀਂ ਹੋਇਆ, ਅਸੀਂ ਜੰਗ ਦੇ ਸਮੇਂ 'ਚ ਇੱਕ ਵੀ ਵੀਡੀਓ ਜੰਗ ਤੇ ਨਹੀਂ ਬਣਾਇਆ।
ਹਾਂ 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 ਹਾਂ, ਠੀਕ ਹੈ।
ਅੱਜ ਗੱਲ ਕੀਤੀ ਐ, ਐਵੇਂ ਜ਼ਿਹਨ 'ਚ ਆ ਗਈ ਵੀ ਤੁਹਾਡੇ ਨਾਲ ਗੱਲ ਕਰਦੀ, ਪਿਆਰ ਦੀ ਗੱਲ ਕਰਦੇ ਆ, ਮੁਹੱਬਤ ਦੀ ਗੱਲ ਕਰਦੇ ਆ, ਵਿਰਸੇ ਤੇ ਵਿਰਾਸਤ ਦੀ ਗੱਲ ਕਰਦੇ ਆ ਜੀ।
ਪਿਆ ਪਿਆ ਅਤੇ
ਉਹ ਕਹਿੰਦੇ ਤੂੰ ਕਿਉਂ ਢਾਵੇਂ ਮੇਰੀ ਮਸੀਤੀ, ਮੈਂ ਕਿਉਂ ਢਾਵਾਂ ਮੰਦਰਾਂ ਨੂੰ, ਆ ਜਾ ਦੋਵੇਂ ਰਲ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰਾਂ ਨੂੰ।
ਅੰਦਰਾਂ ਨੂੰ।
ਸਦੀਆਂ ਵਾਂਗੂ ਮੰਦਰ ਮਸਜਿਦ ਦਾ ਕੁਝ ਨਹੀਂ ਜਾਣਾ, ਲਹੂ ਤੇ ਮੇਰਾ ਤੇਰਾ ਲੱਗਿਆ ਇੱਕ ਦੂਜੇ ਦੇ ਖੰਜਰਾਂ ਨੂੰ ਜੀ। ਕੋਈ ਸੁਣਾ ਦਿਓ ਗੀਤ ਗਾਤ ਮਾਣਕ ਦਾ।
ਇਦਾਂ ਦੇ ਨੇ।
ਹੈਂ, ਮਾਣਕ ਦੇਖਿਆ ਵਾ? ਇਹ ਦੱਸ ਦਿਓ ਤੁਸੀਂ।
ਇਹ ਕਾਇਮ ਨਹੀਂ ਹੈਗਾ।
ਦੇਖਿਆ ਵਾ
ਹਾਂ, ਦੇਖਿਆ ਦੇਖਿਆ।
ਕਿਆ ਭੇਜਦੀ ਹੈ ਇਹ।
ਕਿੱਕਣ ਸੀ? ਐਦਾਂ ਹੀ ਸੀਗਾ ਜੀ ਮੜੰਗਾ, ਮਾਣਕ ਦਾ ਮੜੰਗਾ ਐਦਾਂ ਹੀ ਸੀ ਨਾ ਜੀ?
ਹਾਂ ਹਾਂ, ਆਈ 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 ਮਾਲਕ ਆ।
ਆ ਬਿਲਕੁਲ ਜੀ, ਕਰਿਓ ਕਮੈਂਟ ਜੀ, ਐਦਾਂ ਹੀ ਸੀ ਮਾਣਕ ਦਾ ਮੜੰਗਾ ਜੀ। ਹੈ ਜੀ,
ਹਾਂ ਜੀ, ਹਾਂ ਜੀ, ਹਾਂ ਜੀ।
ਸੇਮ ਸੇਮ ਹੋਈ ਹੈ।
ਉਸ ਟਾਈਮ
ਹੈ ਜੀ, ਸੇਮ ਸੇਮ ਕਾਪੀ ਹੈ ਜੀ, ਬਿਲਕੁਲ ਸੇਮ ਕਾਪੀ ਹੈ। ਦੇਖੋ ਨਾ, ਵੈਸੇ ਨਾਂ ਕੀ ਤੁਹਾਡਾ? ਜਸਪਾਲ ਸਿੰਘ ਪਾਲੀ ਹੈ ਜੀ ਨਾਂ ਵੈਸੇ। ਉਹ ਮਾਣਕ ਦਾ ਮੜੰਗਾ ਤੇ ਮਾਣਕ ਨੂੰ ਯਾਦ ਦਿਲ 'ਚ ਰੱਖਿਆ ਹੋਇਆ, ਇੱਥੇ ਰੱਖਿਆ ਮਾਣਕ ਨੂੰ।
ਇਹ ਵੀ ਮਾਣਕ ਵਰਗਾ ਹੀ
ਹਾਂਜੀ, ਹੈ ਵੀ ਹੋ ਜਾ, ਮੈਂ ਕਹਿੰਦਾ ਹੱਸਦਾ ਵੀ ਉਦਾਂ ਹੀ ਮਾਣਕ ਵਾਂਗ ਜੀ। ਲਓ ਜੀ ਪੰਜਾਬੀਓ, ਮਾਣਕ
ਪਰ ਇਹਦੀ ਬੱਲੇ ਬੱਲੇ ਵੀ ਰਹੀ ਕਬੱਡੀ ਖੇਲਣੇ ਮਾ।
ਅੱਛਾ, ਕਬੱਡੀ ਦੇ ਹੈ।
ਪੂਰੀ ਰਹੀ
ਕੋਚ ਨਵੇਂ ਮੁੰਡੇ ਆ ਜਾਓ।
ਅੱਛਾ,
ਆਪਣੇ ਜ਼ਮਾਨੇ ਦਾ ਬਹੁਤ ਤਕੜਾ ਖਿਡਾਰੀ।
ਕੈਂਚੀ ਮਾਰ ਕੇ
ਤਗੜਾ ਪਲੇਅਰ ਤਾਂ ਇਹ।
ਅੱਛਾ ਅੱਛਾ, ਹਾਂ, ਫਿਰ ਮਾਈਕ ਇੱਧਰ ਲਾ ਦੀ ਹੁਣ ਆਪਾਂ ਇਹਨਾਂ ਦੀ ਕਬੱਡੀ ਦੀ ਗੱਲ ਕਰ ਲਈਏ।
ਪਲੇਅਰ ਤਾਂ ਇਹ ਤਗੜਾ ਹੈ।
ਕਬੱਡੀ ਦੀ।
ਹਾਂ ਹਾਂ, ਇੱਥੇ ਲਾ ਦੇ ਇੱਥੇ ਆ।
ਉਹ ਮਾੜਾ ਜਿਹਾ
ਲਓ ਜੀ, ਮਾਣਕ ਸਾਹਿਬ ਦੇ ਮਾਈਕ ਲਾਉਣ ਲੱਗੇ ਜੀ। ਪਹਿਲਾਂ ਤਾੜੀਆਂ ਮਾਰੋ ਜੀ ਜ਼ੋਰ ਦੇ ਜੀ। ਹਾਂ, ਲਓ ਜੀ, ਆਪਾਂ ਹੁਣ ਕਬੱਡੀ ਦੀ ਗੱਲ ਕਰੀਏ ਜੀ। ਆਪਾਂ ਕਬੱਡੀ ਪਹਿਲਾਂ ਦੱਸੋ ਕਬੱਡੀ ਦੀਆਂ ਕਿਸਮਾਂ ਜੀ, ਕਿਹੜੀ ਕਿਹੜੀ ਕਬੱਡੀ ਹੁੰਦੀ ਹੈ? ਇਹੀ ਬੋਲਣਗੇ ਜੀ। ਹਾਂ, ਵਿੱਚ ਨਹੀਂ ਟੋਕਣਾ ਆਪਾਂ ਨੇ। ਹਾਂ, ਦੱਸੋ ਜੀ।
ਚੌਥੀ ਜਮਾਤ ਤੇ ਕਬੱਡੀ ਖੇਡਣ ਲੱਗਿਆ।
ਅੱਛਾ।
ਬਾਰੇ
30 ਸਾਲ ਕਬੱਡੀ ਖੇਲਿਆ।
ਅੱਛਾ।
8 ਪੀੜ੍ਹੀ ਕਬੱਡੀ ਤੇ ਖਿਲਾਈਆਂ। ਫਿਰ ਬੱਲੇ ਬੱਲੇ ਚੇਲੇ ਕੈਨੇਡਾ ਅਮਰੀਕਾ ਫਿਰਦੇ।
ਲਓ ਜੀ, ਕੈਨੇਡਾ ਅਮਰੀਕਾ, ਹਾਂ ਬਣ ਗਈ।
ਸਾਰੇ ਇੱਜ਼ਤ ਕਰਦੇ, ਤਾਜ ਕਹਿ ਕੇ ਪੈਰੀ ਹੱਥ ਲਾਉਂਦੇ।
ਲਓ ਜੀ, ਅਸੀਂ ਵੀ ਇੱਜ਼ਤ ਕਰਦੇ ਹਾਂ, ਅਸੀਂ ਵੀ ਪੈਰੀ ਹੱਥ ਲਾਉਂਦੇ ਹਾਂ। ਲਓ ਹਾਂ, ਇਹ ਦੇਖੋ ਉਸਤਾਦ ਹੈ ਜੀ, ਉਸਤਾਦ ਹੈ। ਮਾਣਕ ਸਾਹਿਬ, ਇੱਕ ਇੱਕ ਦੱਸਿਓ, ਮੈਂ ਉਹੀ ਪੁੱਛਣਾ, ਬੜੇ ਬੱਚਿਆਂ ਨੂੰ ਮੁੰਡਿਆਂ ਨੂੰ ਪਤਾ ਨਹੀਂ, ਕਬੱਡੀ ਦੋ ਤੇ ਤਿੰਨ ਤਰ੍ਹਾਂ ਦੀ ਹੁੰਦੀ ਹੈ ਨਾ, ਕਿਹੜੀ ਕਿਹੜੀ ਹੁੰਦੀ ਹੈ? ਪਹਿਲਾਂ ਤਾਂ ਇਹ ਦੱਸੋ ਜੀ।
ਵੱਡੇ ਦਾ ਹੁਣ ਨੈਸ਼ਨਲ ਕਬੱਡੀ ਖੇਲੇ ਆ।
ਹਾਂ।
ਇੱਕ ਆ ਗੁੰਗੀ ਕਬੱਡੀ ਵੀ ਖੇਲੇ ਆ।
ਹਾਂ, ਗੂੰਗੀ ਕਬੱਡੀ ਹੋ ਗਈ, ਹਾਂਜੀ।
ਇੱਕ ਹੁਣ ਪਹਿਲਾਂ ਕਬੱਡੀ ਪਾਉਂਦੇ ਤੇ ਹੁਣ 30 ਸਕਿੰਟ ਦੀ ਕਬੱਡੀ ਹੋ ਗਈ।
ਅੱਛਾ।
ਉਹ ਹੱਥ ਲਾ ਕੇ ਮੁੜਨਾ।
ਹਾਂ।
ਨਹੀਂ।
30 ਸਕਿੰਟ ਦੀ ਕਬੱਡੀ ਹੋ ਗਈ।
ਹਾਂ। ਉਹ ਟਾਈਮ ਸਾਡੇ ਕਬੱਡੀ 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 ਕਰਦੇ ਤੇ ਫਿਰ ਪੈਂਟ ਮਿਲਦਾ ਤਾਂ ਸਾਹ ਟੁੱਟ ਗਿਆ ਉੱਧਰ ਪੈਣ। ਹੁਣ 30 ਸਕਿੰਟ ਦੀ ਕਬੱਡੀ ਕਰਤੀ।
ਅੱਛਾ, ਇੱਕ ਕੌਡੀ ਕੌਡੀ ਕਰਕੇ ਦਿਖਾਓ ਜੀ। ਆ ਲਓ ਜੀ ਤਾੜੀਆਂ ਜੀ। ਹਾਂ, ਕੌਡੀ ਕੌਡੀ ਕਰਕੇ ਦਿਖਾਓ ਜੀ। ਹਾਂਜੀ ਹਾਂਜੀ ਸਰ, ਕਰੋ ਜੀ।
ਕਬੱਡੀ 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 ਕਬੱਡੀ।
ਆ ਬੋਲੋ ਜੀ। ਹਾਂ ਹਾਂ।
ਕਬੱਡੀ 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 ਕਬੱਡੀ।
ਲਓ ਜੀ। ਦੇਖੋ ਜੀ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਜਰੂਰ ਕਰਿਓ ਕਮੈਂਟ, ਕਿਸ ਪਿੰਡ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕਿਸ ਜ਼ਿਲ੍ਹੇ ਚੋਂ ਵੀਡੀਓ ਦੇਖ ਰਹੇ ਹੋ, ਤੇ ਕਬੱਡੀ ਨਾਲ ਜੁੜੀਆਂ ਯਾਦਾਂ ਜਰੂਰ ਤਾਜ਼ੀਆਂ ਕਰੋ ਤੇ ਆਪਣੇ ਪਿੰਡ ਦੇ, ਆਪਣੇ ਜ਼ਿਲ੍ਹੇ ਦੇ ਔਰ ਖਾਸ ਕਬੱਡੀ ਪਲੇਅਰ ਦਾ ਨਾਂ ਕਮੈਂਟਾਂ ਦੇ ਵਿੱਚ ਲਿਖਿਓ ਜੀ। ਦਸਾਰਨੇ ਪਿੰਡ ਦੇ ਜਸਪਾਲ ਸਿੰਘ ਜੀ, ਮਾਣਕ ਸਾਹਿਬ ਵੀ ਇਹਨਾਂ ਨੂੰ ਕਹਿੰਦੇ ਜੀ। ਇਹ 25 ਸਾਲ ਪਾਲੀ ਜੀ, ਪਾਲੀ ਜੀ, ਹਾਂ, ਇਹਨਾਂ ਨੇ ਬੜੀ, ਮਾਣਕ ਸਾਹਿਬ ਤਾਂ ਅਸੀਂ ਰੱਖਿਆ ਨਾ ਨਾਂ, ਉਹ ਵੀ ਦੱਸ ਦਈਏ। ਪਾਲੀ, ਜਸਪਾਲ ਸਿੰਘ ਪਾਲੀ ਕਬੱਡੀ ਕੋਚ, ਨਾਲੇ ਮਾਣਕ ਜੀ ਕਹਿੰਦੇ ਜੀ ਇਹਨਾਂ ਨੂੰ।
ਨਾਲੇ ਇਹਨਾਂ ਨੇ ਜਿੰਨੇ ਜੇਲੇ ਮੁੰਨੇ ਆ ਸਾਡੇ ਪਿੰਡ ਦੇ, ਬੱਲੇ ਬੱਲੇ ਕਰਾਈਏ ਬਾਈ, ਸਿਰੇ ਤੇ ਸਿਰੇ ਥਾਈ।
ਹਾਂ, ਹਾਂ,
ਮਸ਼ਹੂਰ ਕਰਾਈਏ ਇਹਨੇ, ਗੁਰੂ ਇਹ ਤਾਂ ਸਾਡੇ ਪਿੰਡ ਦੇ ਮੁੰਡਿਆਂ ਦਾ।
ਹਾਂ, ਨਹੀਂ
ਇਹਨੂੰ ਸਾਰਿਆਂ ਦਾ ਗੁਰੂ ਇਹ ਤਾਂ।
ਹਾਂ।
ਬੱਲੇ ਬੱਲੇ ਕਰਾਉਂਦਾ ਰਿਹਾ ਇਹ ਸਾਰੇ ਮੁੰਡਿਆਂ ਦੀ।
ਨਾ ਨਹੀਂ, ਤਾਂ ਹੀ ਤਾਂ ਗੱਲਾਂ ਕਰ ਰਹੇ ਆਪਾਂ ਜੀ ਹੁਣ ਇਹਨਾਂ ਨਾਲ ਸਪੈਸ਼ਲ ਗੱਲਾਂ ਕਰ ਰਹੇ ਹਾਂ।
ਤਾਂ ਸਾਰੇ ਮੁੰਡਿਆਂ ਦਾ ਇਹ।
ਹਾਂ।
ਹੁਣ ਤਾਂ ਨਿਆਣੇ ਖੇਡਦੇ ਨਹੀਂ ਗਾਹਾਂ।
ਹਾਂਜੀ।
ਗਾਹਾਂ ਨੂੰ ਨਹੀਂ ਖੇਡਦੇ ਨਿਆਣੇ ਕੋਈ ਵੀ।
ਕਿਉਂ ਨਹੀਂ ਖੇਲਦੇ ਹੁਣ?
ਇਹ ਆਪ ਤਾਂ ਹੁਣ ਦੇਖ ਲਓ ਹੁਣ ਕਾਹਦੇ
ਅੰਗਰੇਜ਼ੀ, ਅੱਛਾ।
ਅੰਗਰੇਜ਼ੀ ਨਾ ਪਾ ਸਕੂਲਾਂ ਨੇ।
ਅੱਛਾ।
ਮੈਂ ਦੇ ਛੱਡ ਟਾਈਮ ਹੀ ਨਹੀਂ ਜਾਣੇ ਕੋਈ।
ਮੋਬਾਈਲ ਨਹੀਂ ਛੱਡਦੇ।
ਮਾੜਾ ਪੁੱਛਣਾ ਇਹ।
ਮੋਬਾਈਲ ਨਹੀਂ ਛੱਡਦੇ, ਇਹਨੇ ਮੁੰਡੇ ਬਹੁਤ ਖਿਲਾਏ ਆ ਮੁੰਡੇ ਦਸਾਰਨੇ ਦੀ ਬੱਲੇ ਬੱਲੇ ਰਹੀ ਆ।
ਹਾਂ।
ਮੈਂ ਕਾਰਟੂਨ ਦੇਖੂਗੇ।
ਬੱਲੇ ਬੱਲੇ ਰਹੀ ਹੈ।
ਮੈਂ ਕਾਰਟੂਨ ਦੇਖੂਗੇ।
ਉਹ ਕਬੱਡੀ ਵਾਲਾ ਕਾਰਟੂਨ ਦੇਖੋਗੇ?
ਹਾਂ, ਇਹਨੇ ਬਹੁਤ ਮੁੰਡੇ ਖਿਲਾਏ ਕਬੱਡੀ, ਬਹੁਤ ਸਾਰੇ ਪਿੰਡ ਖਿਲਾਏ ਇਹਨੇ।
ਲਓ ਹੁਣ ਇਹਨਾਂ ਨਾਲ ਕਰਨੀ ਹੈ ਗੱਲ ਥੋੜੀ ਜੀ। ਹਾਂਜੀ ਹਾਂਜੀ। ਅੱਛਾ ਕੋਚ ਸਾਹਿਬ, ਇੱਕ ਗੱਲ ਦੱਸੋ ਕਿ ਆਪਾਂ ਨੇ ਕਿਹੜੇ ਕਿਹੜੇ ਪਿੰਡ ਦਾ ਟੂਰਨਾਮੈਂਟ ਖਾਸ ਰਿਹਾ ਤੁਹਾਡਾ ਜੀ? ਸਰ ਦੱਸੋ ਜੀ, ਪਿੰਡਾਂ ਦੇ ਨਾਮ ਦੱਸੋ ਜੀ। ਨੰਬਰ 1।
ਪਹਿਲਾ ਰੋਪੜ ਜ਼ਿਲ੍ਹਾ ਤਾ। ਰੋਪੜ ਜ਼ਿਲ੍ਹੇ ਮਾ ਕੋਈ ਪਿੰਡ ਨਹੀਂ ਛੱਡਿਆ।
ਅੱਛਾ, ਕਿਹੜਾ ਕਿਹੜਾ ਪਿੰਡ ਜੀ?
ਪਿੰਡ ਇੱਧਰ ਦੇ ਲੈ ਲਓ, ਰੋਪੜ ਦੇ ਲੈ ਗਿਆ ਮੰਦਵਾੜਾ।
ਹਾਂਜੀ, ਆਹ ਥੋੜੀ ਬਾਂਹ ਹੇਠਾਂ ਕਰ ਲਓ, ਉੱਥੇ ਕੈਮਰਾ ਵੀ ਦਿਖਾਣਾ ਆਪਾਂ ਨੇ। ਹਾਂਜੀ ਹਾਂਜੀ।
ਮੰਦਵਾੜਾ, ਝੱਲੀਆਂ। ਇੱਧਰ ਸਾਰੇ ਪਿੰਡ ਇੰਨੇ ਯਾਦ ਨਹੀਂ ਆਉਂਦੇ, ਮੁਗਲ ਮਾਜਰੀ।
ਹਾਂ ਹਾਂ।
ਇੱਧਰ ਤੇ ਮੋਹਾਲੀ ਜ਼ਿਲ੍ਹੇ ਚ।
ਸੋਹਾਲੀ। ਸੋਹਾਲੀ।
ਖੇਰਾਬਾਰ, ਜੋੜ, ਮੋਹਾਲੀ, ਚੰਡਪੁਰ।
ਜੀ।
ਦੋ ਮਾਜਰਾ, ਸੌੜਾ।
ਹੂੰ।
ਬੱਲੋ ਮਾਜਰਾ।
ਕੋਈ ਪਿੰਡ ਨਹੀਂ ਛੱਡਿਆ ਜਿਹੜਾ ਜਿਹੜਾ ਹਰਾਇਆ ਨਹੀਂ।
ਕੋਈ ਪਿੰਡ ਛੱਡਿਆ ਨਹੀਂ।
ਲਾਂਡਰਾਂ।
ਲਾਂਡਰਾਂ ਵੀ।
ਹਾਂ।
ਹੁਣ ਤਾਂ ਕਬੱਡੀ ਦਾ ਟੂਰਨਾਮੈਂਟ ਕਰਾਉਂਦੇ ਨਹੀਂ, ਜਦ ਤੱਕ ਕਰਾਉਂਦੇ ਬਹੁਤ ਤੇ ਜਦ ਤੱਕ।
ਅੱਛਾ, ਹੁਣ ਇੱਕ ਹੋਰ ਵੀ ਰਿਵਾਜ ਚੱਲ ਗਿਆ ਵੀ ਟੂਰਨਾਮੈਂਟ ਕਬੱਡੀ ਦਾ, ਤੁਸੀਂ ਦੱਸਿਓ ਇਸ ਗੱਲ ਤੇ ਜੀ, ਟੂਰਨਾਮੈਂਟ ਕਬੱਡੀ ਦਾ ਉੱਥੇ ਸਿੰਗਰ ਲਾ ਦਿੰਦੇ ਆ ਜੀ।
ਹਾਂ, ਇਹੀ ਤਾਂ ਗੱਲ ਹੈ।
ਗਲਤ ਹੈ ਨਾ ਇਹ?
ਗਲਤ ਹੈ।
ਜਿੰਨੇ ਪੈਸੇ ਤੁਸੀਂ ਉਹ ਸਿੰਗਰ ਨੂੰ ਦੇਣੇ ਆ, ਪੰਜਾਬੀ ਗਾਇਕ ਨੂੰ ਦੇਣੇ ਆ, ਮੈਂ ਨਹੀਂ ਕਹਿੰਦਾ ਉਹ ਠੀਕ ਹੈ, ਲੇਕਿਨ ਉਹ ਜਿੰਨੇ ਪੈਸੇ ਉਹਨੂੰ ਦੇਣੇ ਆ ਓਨੇ ਕਬੱਡੀ ਦੇ ਖਿਡਾਰੀਆਂ ਤੇ ਲਾ ਦਿਓ।
ਜਿੰਨੇ ਆਪਣੇ ਪਿੰਡ ਅਸੀਂ ਟੂਰਨਾਮੈਂਟ ਉਰੇ ਪਿੰਡ ਕਰਾਏ ਜੀ, ਅਸੀਂ ਨਹੀਂ ਆਇਆ ਸਿੰਗਰ ਕੋਈ ਲਾਇਆ।
ਅੱਛਾ।
ਅਸੀਂ ਕਰਾਏ ਕਈ ਪਿੰਡ ਕਰਾਏ, ਸਾਰੀ ਟੀਮ ਤਕੜੀ ਸਾਰੀ।
ਹੁਣ ਤਾਂ ਕੋਈ ਹੈ ਨਹੀਂ ਕਾ ਪੈਦਾ
ਸਾਡੇ ਪਿੰਡ ਟੀਮ ਦੇ ਅਸੀਂ ਪਿੰਡ ਟੂਰਨਾਮੈਂਟ ਕਰਾਏ ਉਰੇ, ਪਰ ਸਿੰਗਰ ਨਹੀਂ ਸੀ ਕਰਾਇਆ।
ਸਿੰਗਰ ਨਹੀਂ ਲਾਇਆ?
ਹਾਂ, ਦੋ ਜਾਂ ਦੋ ਤਿੰਨ ਦਿਨ ਕਰਾਇਆ।
ਇਹ ਵਧੀਆ ਇਹ।
ਅਸੀਂ ਸਿੰਗਰ ਕੋਈ ਨਹੀਂ ਲਾਏ।
ਨਹੀਂ, ਠੀਕ ਹੈ ਇਹ।
ਹਾਂ, ਹੁਣ ਤਾਂ ਆਏ ਨਾ, ਹੁਣ ਤਾਂ ਟੀਮ ਹੀ ਨਹੀਂ ਆਈ ਜੀ ਹੁਣ। ਇਹ ਤਾਂ ਟਰਾਲੀਆਂ ਭਰ ਕੇ ਆਇਆ ਕਰਦੇ ਪਿੰਡ ਦੀ ਮਦਦ ਲੈ ਕੇ ਬਾਹਰ ਪਿੰਡ ਖੇਡਣ।
ਅੱਛਾ।
ਟਰਾਲੀਆਂ ਭਰ ਕੇ ਮੇਰਾ ਮੁੰਡਾ ਛੇਤੀ ਛੇਤੀ।
ਇਹਨਾਂ ਦਾ ਮੁੰਡਾ ਖੇਡਦਾ ਤਾ ਬੜੇ ਉੱਪਰ ਲੈਵਲ 'ਤੇ, ਪਾਕਿਸਤਾਨ ਖੇਲਿਆ ਬਾਹਰ।
ਸੇਠੀ ਦਸਾਰਨੇ ਦੀ ਬੱਲੇ ਬੱਲੇ ਤੁਸੀਂ ਸੁਣੀ ਏ।
ਨਹੀਂ ਸੁਣੀ।
ਉਹਦਾ ਡੈਡੀ ਏ।
ਅੱਛਾ, ਤਾੜੀਆਂ ਜੀ ਇਹਨਾਂ ਲਈ ਜੀ। ਹਾਂ, ਸੇਠੀ ਦਸਾਰਨਾ ਜੀ।
ਐਕਚੁਅਲੀ ਟਰਾਲੀਆਂ ਜਾਏਗਾ ਭਰ ਕੇ ਆਉਂਦੇ ਸੀ।
ਹਾਂ, ਹਾਂ।
ਟੂਰਨਾਮੈਂਟ ਹੁੰਦਾ।
ਟੂਰਨਾਮੈਂਟ।
ਹਾਂ।
ਜਾਨ ਵੀ ਤੀ ਲੋਕਾਂ 'ਚ ਜਦ।
ਜਾਨ ਤੀ ਜੀ।
ਜਾਨ ਤੀ।